ਡੇਰਾ ਬਾਬਾ ਨਾਨਕ 'ਚ ਸਫਾਈ ਸੇਵਕਾਂ ਦਾ ਰੋਸ ਧਰਨਾ ਜਾਰੀ, ਮਾਮਲਾ ਤਨਖਾਹਾਂ ਨਾ ਮਿਲਨ ਦਾ। ਸਫਾਈ ਸੇਵਕ ਯੂਨੀਅਨ ਦਾ ਐਲਾਨ, ਜਦ ਤੱਕ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ, ਉਹਨਾਂ ਦਾ ਧਰਨਾ ਰਹੇਗਾ ਜਾਰੀ। ਪਿਛਲੇ ਕਈ ਮਹੀਨਿਆਂ ਤੋਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਨੂੰ ਤਨਖਾਹਾਂ ਨਹੀਂ ਮਿਲੀਆਂ, ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਲਗਾਤਾਰ ਕਈਆਂ ਦਿਨਾਂ ਤੋਂ ਰੋਸ ਧਰਨਾ ਅਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸ਼ਹਿਰ ਵਿੱਚ ਲਗਾਤਾਰ ਸਫਾਈ ਦੀ ਸਥਿਤੀ ਵਿਗੜ ਰਹੀ ਹੈ ਅਤੇ ਲੋਕਾਂ ਦਾ ਕਹਿਣਾ ਹੈ ਕਿ ਸਫਾਈ ਦਾ ਤੁਰੰਤ ਮਾਮਲਾ ਹੱਲ ਕਰਵਾਇਆ ਜਾਏ। ਦੂਜੇ ਪਾਸੇ ਸਫਾਈ ਸੇਵਕਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਤਨਖਾਹਾਂ ਨਹੀਂ ਪੈਂਦੀਆਂ, ਉਹਨਾਂ ਦਾ ਧਰਨਾ ਜਾਰੀ ਰਹੇਗਾ।
ਦੇਖੋ, ਇਹ ਇੱਕ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਆ ਔਰ ਇਹਦਾ ਨਾਮ ਜਿਹੜਾ ਰੱਖਿਆ ਗਿਆ, ਉਹ ਸਿਟੀ ਆਫ ਫਰੈਗਨੈਂਟ ਰੱਖਿਆ ਗਿਆ। ਅੱਜ ਇੱਥੇ ਕੂੜਿਆਂ ਦੇ ਢੇਰ ਲੱਗੇ ਆ ਔਰ ਦੁਰਗੰਧ ਨਾਲ ਭਰਿਆ ਵਾ, ਪਰ ਇਹਦੇ ਪਿੱਛੇ ਇਹਨਾਂ ਦੀ ਕੋਈ ਖਾਸ ਮਨਸ਼ਾ ਨਹੀਂ ਹੈ ਵੀ ਇਹ ਸ਼ਹਿਰ ਨੂੰ ਆਪਣੇ ਨੂੰ ਗੰਦਾ ਕਰਨਾ ਚਾਹੁੰਦੇ ਆ। ਇਹ ਸਾਡੇ ਭਰਾ ਸਫਾਈ ਕਰਮਚਾਰੀ, ਸੀਵਰੇਜ ਕਰਮਚਾਰੀ ਤੇ ਕਲੈਰੀਕਲ ਸਟਾਫ ਜੋ ਨਗਰ ਕੌਂਸਲ ਕੰਮ ਕਰਦਾ, ਇਹਨਾਂ ਦੀਆਂ ਤਨਖਾਹਾਂ ਹੀ ਨਹੀਂ ਦਿੱਤੀਆਂ ਗਈਆਂ ਪਿਛਲੇ 6 ਮਹੀਨਿਆਂ ਤੋਂ। ਇਹਨਾਂ ਦੀਆਂ ਜ਼ਰੂਰਤਾਂ, ਰੋਜ਼ਮਰਰਾ ਦੀ ਜ਼ਰੂਰਤਾਂ ਵਾ, ਦੁੱਧ ਆ, ਕਰਿਆਨਾ ਵਾ, ਬੱਚਿਆਂ ਦੀਆਂ ਫੀਸਾਂ ਵਾ, ਆਪਣੇ ਖਰਚੇ ਨੇ, ਬਿਜਲੀ ਦੇ ਬਿੱਲ ਨੇ। ਅਗਰ ਇਹਨਾਂ ਨੂੰ ਇਹਨਾਂ ਦਾ ਮਿਹਨਤਾਨਾ ਨਹੀਂ ਦਿੱਤਾ ਜਾਏਗਾ ਤੇ ਕਿੱਥੇ ਜਾਣਗੇ? ਇਹ ਕਿਸ ਤਰ੍ਹਾਂ ਕੰਮ ਕਰਨਗੇ? ਕੌਣ ਕਰੇਗਾ? ਬਿਨਾਂ ਮਿਹਨਤਾਨੇ ਤੋਂ ਕੰਮ ਕੋਈ ਕਰਦਾ ਜੀ? ਇਸ ਕਰਕੇ ਇਹਨਾਂ ਨੂੰ ਇਹ ਤਾਂ ਪ੍ਰਸ਼ਾਸਨ ਦਾ, ਲੋਕਲ ਪ੍ਰਸ਼ਾਸਨ ਦਾ ਤੇ ਸਰਕਾਰਾਂ ਦੀ ਜ਼ਿੰਮੇਵਾਰੀ ਆ ਵੀ ਇਹਨਾਂ ਨੂੰ ਇਹਨਾਂ ਦੇ ਮਿਹਨਤਾਨਾ ਦਿੱਤਾ ਜਾਵੇ ਔਰ ਇਹ ਤਾਂ ਕਿ ਆਪਣਾ ਰੋਜ਼ਮਰਰਾ ਦਾ ਕੰਮ ਕਰ ਸਕਣ ਸਹੀ। ਇਹ ਬਹੁਤ ਵਧੀਆ ਸਫਾਈ ਕਰਦੇ ਨੇ, ਹਰ ਸ਼ਹਿਰ ਦੇ ਵਿੱਚ ਪੂਰੀਆਂ ਗਲੀਆਂ ਦੇ ਵਿੱਚ ਸਵੇਰੇ ਸਵੇਰੇ ਸਫਾਈ ਕਰਨ ਵਾਲੇ ਦਿਲੋਂ ਕੰਮ ਕਰਦੇ ਨੇ, ਪਰ ਇਹਨਾਂ ਨਾਲ ਧੱਕਾ ਹੋ ਰਿਹਾ ਕਿ ਇਹਨਾਂ ਨੂੰ ਇਹਨਾਂ ਦੀਆਂ ਤਨਖਾਹਾਂ ਨਹੀਂ ਦਿੱਤੀ ਜਾ ਰਹੀਆਂ।
ਜੇ ਡੇਰਾ ਬਾਬਾ ਨਾਨਕ ਵਿੱਚ ਆਉਣ ਵਾਲੇ ਸ਼ਰਧਾਲੂ ਆ, ਇਸ ਜਗ੍ਹਾ ਨੂੰ ਵੇਖ ਕੇ ਤੇ ਕੀ ਮਹਿਸੂਸ ਕਰਦੇ ਨੇ?
ਇਹ ਤਾਂ ਵੇਖੋ ਜੀ, ਜੋ ਉਸ ਹਾਕਮ ਨੇ, ਸਮੇਂ ਦੇ ਹਾਕਮ ਨੇ, ਜਿਨ੍ਹਾਂ ਨੂੰ ਇਹ ਪ੍ਰਸ਼ਾਸਨ ਨੂੰ ਦਿੱਤਾ ਹੈ ਸਫਾਈ ਕਰਨ ਦਾ ਕੰਮ ਕਰਨ ਦਾ, ਇਹ ਤਾਂ ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਨੂੰ ਵੀ ਦਿਖਾਈ ਦੇਣਾ ਚਾਹੀਦਾ ਵੀ ਇਹ ਕੀ ਬਣ ਰਿਹਾ। ਜੇ ਹੱਥ ਕੰਮ ਕਰਦੇ ਨੇ, ਅਗਰ ਉਹਨਾਂ ਨੂੰ ਤੁਸੀਂ ਉਹਨਾਂ ਦੇ ਮਿਹਨਤਾਨਾ ਨਹੀਂ ਦਓਗੇ ਤਾਂ ਉਹਦਾ ਇਹੋ ਕੁਛ ਹੋਣਾ। ਇਹ ਤੇ ਮੈਂ ਕਹਿੰਦਾ ਫੇਲੀਅਰ ਹੈ ਜੀ, ਇਹ ਪ੍ਰਸ਼ਾਸਨ ਦਾ ਫੇਲੀਅਰ ਹੈ। ਪ੍ਰਸ਼ਾਸਨ ਬਿਲਕੁਲ ਮੂਕ ਦਰਸ਼ਕ ਬਣਿਆ, ਉਹਨੂੰ ਸ਼ਹਿਰ ਬਾਰੇ ਕੋਈ ਚਿੰਤਾ ਨਹੀਂ ਹੈ। ਅੱਜ ਸੱਤਵੇਂ ਦਿਨ ਚ ਆ ਗਏ ਨੇ, ਸੱਤਾਂ ਦਿਨਾਂ ਚ ਇਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ। ਇਹ ਵੀ ਸਾਡੇ ਭਰਾ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਨੇ। ਕੀ ਅਸੀਂ, ਮੈਂ ਤੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਤੇ ਕੌਂਸਲਰ ਸਾਹਿਬਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਉਂ ਪਰੇ ਬੈਠੇ ਹੋ? ਤੁਸੀਂ ਇਹਨਾਂ ਦੇ ਨਾਲ ਬੈਠੋ ਜਾਂ ਇਹਨਾਂ ਦੀਆਂ ਮੁਸ਼ਕਲਾਂ ਹੱਲ ਕਰੋ ਜਾਂ ਆਪਣੇ ਐਮਐਲਏ ਸਾਹਿਬ ਕੋਲ ਲੈ ਕੇ ਜਾਓ। ਕੇਂਦਰ ਸਰਕਾਰ ਨੇ ਬਹੁਤ ਸਾਰਾ ਫੰਡ ਇਸ ਸਿਟੀ ਨੂੰ ਬਿਊਟੀਫੁਲ ਕਰਨ ਵਾਸਤੇ ਦਿੱਤਾ। ਉਹ ਫੰਡ ਸਾਰਾ ਦਾ ਸਾਰਾ ਆਪਣੀਆਂ ਤਨਖਾਹਾਂ ਵਾਸਤੇ ਬਾਊ ਵਰਤਦੇ ਆ। ਕੀ ਇਹਨਾਂ ਨੂੰ ਪੈਸੇ ਨਹੀਂ ਦਿੱਤੇ ਜਾ ਸਕਦੇ?
ਸਰ, ਇੱਕ 550 ਸਾਲਾਂ ਵਿੱਚ ਡੇਰਾ ਬਾਬਾ ਨਾਨਕ ਵਿੱਚ ਹੱਦ ਤੋਂ ਵੱਧ ਪੈਸੇ ਆਏ ਗਏ, ਪਰ ਇਸ ਕਮੇਟੀ ਬਾਰੇ ਨਹੀਂ ਕੋਈ ਸੋਚਿਆ ਗਿਆ, ਸਮਾਨ ਨਹੀਂ ਲਿਆਂਦਾ ਗਿਆ।
ਦੇਖੋ, ਪੈਸੇ ਤੇ ਇਸ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਆਏ ਆ, ਪਰ ਉਹ ਵਰਤੇ ਆਪਣੇ ਨਿੱਜੀ ਹਿੱਤਾਂ ਲਈ ਗਏ ਆ। ਸ਼ਹਿਰ ਦੀ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਤੁਸੀਂ ਆਪ ਦੇਖੋ ਵੀ ਮਜ਼ਦੂਰ ਜਿਹੜੇ ਸਾਡੇ ਨਾਲ ਕੰਮ ਕਰਦੇ ਨੇ, ਉਹਨਾਂ ਦੀਆਂ ਤਨਖਾਹਾਂ ਨਹੀਂ ਦੇ ਰਹੇ ਔਰ ਆਪਣੀਆਂ ਤਨਖਾਹਾਂ ਬਾਬੂ ਲਈ ਜਾ ਰਹੇ ਆ, ਜੋ ਸਭ ਤੋਂ ਵੱਡੀ ਬੇਇਨਸਾਫੀ ਇਹਨਾਂ ਨਾਲ। ਡੇਰਾ ਬਾਬਾ ਨਾਨਕ ਨਗਰ ਕੌਂਸਲ ਨੂੰ ਅਗਰ ਆਮਦਨ ਘੱਟ ਆ, ਅਜੇ ਤਾਂ ਸਫਾਈ ਕਰਮਚਾਰੀ ਬਹੁਤ ਥੋੜੇ ਨੇ। ਜੇ ਪੰਜ ਪਿੰਡ ਜਿੱਥੇ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਸਾਰਿਆਂ ਨੂੰ ਸਫਾਈ ਕਰਮਚਾਰੀ ਚਾਹੀਦੇ ਆ, ਸਾਰਿਆਂ ਨੂੰ ਸੀਵਰੇਜ ਚਾਹੀਦਾ, ਸਾਰਿਆਂ ਨੂੰ ਹੋਰ ਲਾਈਟਾਂ ਚਾਹੀਦੀਆਂ। ਕਿੱਥੋਂ ਕਰਨਗੇ ਪ੍ਰਬੰਧ ਜੇ ਇਹਨਾਂ ਭਰਾਵਾਂ ਦਾ ਸਾਥ ਨਹੀਂ ਦੇ ਸਕਦੇ, ਬਾਕੀ ਕਿੱਥੋਂ ਲਿਆਉਣਗੇ ਜੀ? ਇਹ ਨਗਰ ਕੌਂਸਲ ਦੇ ਅਧਿਕਾਰੀਆਂ ਦਾ, ਪ੍ਰਸ਼ਾਸਨ ਦਾ ਤੇ ਸਰਕਾਰ ਦਾ ਟੋਟਲ ਫੇਲੀਅਰ ਹੈ। ਜੇ ਇਹਦੇ ਬਾਰੇ ਸੰਜੀਦਾ ਨਾ ਹੋਏ ਤੇ ਭਾਰਤੀ ਜਨਤਾ ਪਾਰਟੀ ਇਹਦੇ ਤੇ ਵੱਡਾ ਸੰਘਰਸ਼ ਵਿੱਢੇਗੀ।
ਸਾਨੂੰ ਅੱਜ 6-7 ਦਿਨ ਹੋ ਗਏ ਆ ਇੱਥੇ ਬੈਠਿਆਂ ਨੂੰ। ਦੇਖੋ, ਆਪਾਂ ਕੋਈ ਹੜਤਾਲ ਕਰਨ ਕੋਈ ਖੁਸ਼ ਨਹੀਂ ਹੈਗੇ। ਮਜਬੂਰੀ ਇਹੋ ਹੀ ਹੈ ਵੀ ਜਦੋਂ ਸਾਨੂੰ ਤਨਖਾਹ, ਕੰਮ ਕਰਨ ਦਾ ਮਿਹਨਤਾਂ ਨਹੀਂ, ਹੱਕ ਹੀ ਨਹੀਂ ਮਿਲਣਾ, ਤਨਖਾਹਾਂ ਨਹੀਂ ਮਿਲਣੀਆਂ ਤੇ ਆਪਾਂ ਕਿੱਥੇ ਨੂੰ ਚੱਲੀਏ? ਬੱਚਿਆਂ ਦੀਆਂ ਫੀਸਾਂ ਨੇ ਹਰ ਬੰਦੇ ਨੇ ਦੇਣੀਆਂ, ਦੁੱਧ ਦੇ ਪੈਸੇ ਹਰ ਬੰਦੇ ਨੇ ਦੇਣੇ, ਕਰਿਆਨੇ ਦਾ ਸੌਦਾ, ਉਹ ਹਰ ਦੁਕਾਨਦਾਰ ਨੂੰ ਪੈਸੇ ਤੋਂ ਬਗੈਰ ਕਿਹੜਾ ਸੌਦਾ ਕੋਈ ਦਊਗਾ ਜੀ? ਜਦੋਂ ਤੱਕ ਸਾਡਾ ਮਿਹਨਤਾਂ ਨਹੀਂ, ਹੱਕ ਹੀ ਨਹੀਂ ਸਾਨੂੰ ਮਿਲਦਾ ਤੇ ਆਪਾਂ ਇੱਥੇ ਕੰਮ ਦਾ ਫਿਰ ਕੀ ਕਰੀਏ? ਗੰਦ 'ਚ ਸਿਰ ਸਿਰੇ ਆ ਕੇ ਹੱਥ ਮਾਰਨੇ ਹੁੰਦੇ ਆ। ਹਰ ਬੰਦੇ ਨੇ ਆ ਕੇ ਇਹੋ ਹੀ ਸੋਚਣਾ ਹੁੰਦਾ, ਯਾਰ ਮੈਂ ਜਾਵਾਂਗਾ, ਮੈਨੂੰ ਕੁਝ ਪੈਸਾ ਲੈ ਕੇ ਆਵਾਂਗਾ। ਤੇ ਜਦੋਂ ਪੈਸੇ ਨਹੀਂ ਮਿਲਣੇ, ਈਓ ਸਾਹਿਬ ਨਾਲ ਸਾਡੀ ਗੱਲ ਹੋਈ, ਉਹ ਕਹੀ ਜਾਂਦੇ ਵੀ ਤੁਹਾਨੂੰ ਅੱਜ ਕੱਲ੍ਹ ਮਿਲ ਜਾਣਗੇ, ਕੱਲ੍ਹ ਮਿਲ ਜਾਣਗੇ। ਨਾ ਸਾਡੇ ਅਕਾਊਂਟ ਸਾਹਿਬ ਇੱਥੇ ਵੜੇ ਜੇ ਤੇ ਨਾ ਈਓ ਸਾਹਿਬ ਵੜੇ ਜੇ।
ਤੇ ਸਾਡੇ ਸ਼ਹਿਰ ਨਿਵਾਸੀ ਵੀ ਆਏ ਤੁਹਾਡੇ ਕੋਲ ਇੱਥੇ?
ਸ਼ਹਿਰ ਵਾਸੀ ਵੀ ਕੋਈ ਨਹੀਂ ਵੜਿਆ ਸਾਡੇ ਕੋਲ।
ਇੱਥੇ ਮੋਤਬਰ ਕੋਈ ਹੋਰ ਕੋਈ?
ਪ੍ਰਧਾਨ ਹੋਰੀ ਆਈ, ਉਹਨਾਂ ਨੇ ਆਸ਼ਵਾਸਨ ਦਿੱਤਾ। ਬੀਜੇਪੀ ਦੇ ਆਪਣੇ ਰਾਜਕੁਮਾਰ ਜੀ ਆਏ ਨੇ ਸਾਡੇ ਕੋਲ, ਇਹਨਾਂ ਨੇ ਵੀ ਸਾਨੂੰ ਵਿਸ਼ਵਾਸਨ ਦਿੱਤਾ ਵੀ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਖਲੋਤੇ ਆ, ਤੁਹਾਡਾ ਸਾਥ ਦਾਂਗੇ, ਸਹਿਯੋਗ ਕਰਾਂਗੇ ਤੁਹਾਡਾ ਪੂਰਾ।
ਤੇ ਅੱਗੋਂ ਰਣਨੀਤੀ ਕੀ ਹੋਈ ਤੁਹਾਡੀ?
ਅੱਗੋਂ ਸਾਡੀ ਰਣਨੀਤੀ ਇਹੋ ਹੀ ਆ, ਜੇ ਸਾਡੇ 2-4 ਦਿਨਾਂ ਦੇ ਵਿੱਚ ਵਿੱਚ ਨਹੀਂ ਕੰਮ ਕਰਦੇ, ਅਸੀਂ ਹੋਰ ਆਪਣੇ ਸੰਘਰਸ਼ ਤੇਜ਼ ਕਰਾਂਗੇ।